ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਾਈ ਜੀ Abhiraj dairy farm ਦੇ ਵਿੱਚ ਜੀ। ਅੱਜ ਦੀ ਵੀਡੀਓ ਪਿੰਡ ਬਾਈ ਇਹ ਸ਼ਹਿਰ ਹੀ ਵੱਜਦਾ ਹੈ ਸੱਧਵਾਂ ਬੇਟ। ਵੀਰੇ ਦਾ ਘਰ ਜਿਹੜਾ ਸੱਧਵਾਂ ਬੇਟ, ਜਦੋਂ ਰੋਡ ਜਿਹੜਾ ਕਿਸ਼ਨਪੁਰੇ ਨੂੰ ਜਾਂਦਾ ਉਹਦੇ ਉੱਤੇ ਵੀਰੇ ਦਾ ਘਰ ਆ। ਤੇ ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ, ਘਰੇਲੂ ਪਸ਼ੂ ਰੱਖੇ ਹੋਏ ਆ। ਤੇ ਅੱਜ ਵੀਰੇ ਨੇ ਥੋੜੇ ਜਿਹੇ ਨਾ ਪਸ਼ੂ ਜ਼ਿਆਦਾ ਹੋਣ ਕਰਕੇ ਤੇ ਇੱਕ ਬੈੜ ਤੇ ਤਿੰਨ ਝੋਟੀਆਂ, ਇੱਕ ਗੱਬਣ ਮੱਝ ਆ ਵਿੱਚ। ਤੇ ਬਾਈ ਦੇ ਦੇਖ ਲਓ ਆਪਦਾ ਡੇਅਰੀ ਦਾ ਕੰਮ ਆ, ਗਾਈਆਂ ਬਾਈ ਕੋ ਖੜੀਆਂ ਨਾ, ਪਸ਼ੂ ਜ਼ਿਆਦਾ ਕਰਕੇ ਬਾਈ ਤੋਂ ਸਾਂਭਦੇ ਨਹੀਂ ਥੋੜਾ ਜਿਹਾ। ਬਾਈ ਕਹਿੰਦਾ ਆਪਾਂ ਸੇਲ ਕਰਨੇ ਆ ਤੇ ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈਣੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਅੱਛਾ ਵੀਰੇ, ਆਪਣਾ ਐਡਰੈਸ ਬੋਲ ਦੀ ਆਪਣਾ।
ਸਿੱਧਾ ਬੇਟ।
ਠੀਕ ਆ, ਆਪਣਾ ਘਰ ਇੱਧਰ ਜਿਹੜਾ ਕਿਸ਼ਨਪੁਰੇ ਰੋਡ ਪੈਂਦਾ ਉੱਤੇ ਆ?
ਕਿਸ਼ਨਪੁਰਾ ਰੋਡ ਤੇ ਆਪਣੇ ਕਲੋਨੀ, ਬੋਪਰਾਏ ਕਲੋਨੀ ਵੱਜਦੀ ਆ।
ਬੋਪਾਰਾਏ ਕਲੋਨੀ ਵਿੱਚ ਘਰ ਆਪਣਾ, ਠੀਕ ਆ। ਅੱਛਾ ਵੀਰੇ, ਬੈੜ ਦੀ ਜਾਣਕਾਰੀ ਦਿਓ ਵਿੱਚ, ਬੈੜ ਦਾ ਕਿਵੇਂ ਇਹਦੀ ਗੱਬਣ ਆ ਇਹ?
ਹਾਂ, ਗੱਬਣ, 7 ਮਹੀਨੇ ਦੀ ਗੱਬਣ ਆ।
ਠੀਕ ਆ।
ਤੇ 7 ਕਿਲੋ ਦੁੱਧ ਆ।
7 ਕਿਲੋ ਦੁੱਧ।
ਨੈਟ ਨੈਟ 7 ਕਿਲੋ ਦੁੱਧ।
ਚਵਾ ਦੋਗੇ?
ਚਵਾ ਦਾਂਗੇ।
ਦੋਨਾਂ ਟਾਈਮਾਂ ਦਾ?
ਦੋਵਾਂ ਟਾਈਮਾਂ ਦਾ।
ਯਾਨੀ ਕਿ 3.5 ਇੱਕ ਟਾਈਮ ਦਾ ਹੈਗਾ।
3.5 ਕਿਲੋ।
ਠੀਕ ਆ, ਠੀਕ ਆ। ਉਹਦਾ ਸੀਲ ਸਾਊ ਆ, ਵਧੀਆ, ਹੱਥ ਹੁੱਥ ਫਰਾ ਲੈਂਦੀ?
ਕੋਈ ਨਿਆਣਾ ਪਾਉਂਦੀ ਆ ਪਰ ਕੋਈ ਹਿਲਦੀ ਹੁਲਦੀ ਬਿਲਕੁਲ।
ਹੈਲਦੀ ਹੁਲਦੀ ਨਹੀਂ, ਠੀਕ ਆ।
ਬਿਲਕੁਲ ਨਹੀਂ।
ਠੀਕ ਆ, ਠੀਕ ਆ। ਬਾਈ ਕੋਲ ਨਾ ਤੋਰਨੀ ਥੋੜੀ ਜਿਹੀ, ਬਾਈ ਕਹਿੰਦਾ ਜੀ ਵੀ ਜਿਵੇਂ ਕੋਈ ਦੇਖਣੀ ਤੋਰ ਕੇ ਆਪਾਂ ਜਿਵੇਂ ਆ ਕੇ, ਉਦੋਂ ਬਾਈ ਕਹਿੰਦਾ ਤੋਰ ਕੇ ਦਿਖਾ ਦਾਂਗੇ ਥੋੜੇ ਜਿਹਾ ਵੀ ਭੱਜਦੀਆਂ ਵਾ। ਤੇ ਬਾਈ ਜਿਵੇਂ ਇਹਦੇ ਹੁਣ ਜਿਵੇਂ ਕਹਿੰਦੇ ਵੀ ਚੈੱਕ ਪਾਸ 7 ਮਹੀਨੇ ਤੁਹਾਡੀ ਗਾਰੰਟੀ ਆ?
ਚੈੱਕ ਪਾਸ, ਚੈੱਕ ਪਾਸ।
ਗਾਰੰਟੀ ਹੈ ਨਾ?
ਹਾਂ।
ਅੱਛਾ।
ਆਪਣੇ ਕੋਲ ਦੂਜੇ ਸੂਏ ਸੂਈ ਹੁਣ।
ਠੀਕ ਆ, ਦੂਜਾ ਸੂਆ ਸੂਈ ਹੋਈ ਆ ਬਈ, ਚੈੱਕ ਕਰ ਲਓ। ਥੋੜੇ ਜਿਹੇ ਸਿੰਗ ਹੈਗੇ ਆ, ਮੁੱਠੀ 'ਚ ਹੀ ਸਿੰਗ ਆ, ਥਣ ਲੇਵੇ ਦੀ ਬਹੁਤ ਸਾਫ਼ ਆ। ਇੱਕ ਥਣ ਤੇ ਥੋੜੀ ਜਿਹੀ ਫੋਟ ਲੱਗੀ ਆ, ਬਾਈ ਕਹਿੰਦਾ ਉਹ ਚੱਲਦੀ ਨਹੀਂਗੀ। ਤੇ ਠੀਕ ਆ, ਠੀਕ ਆ।
ਚੱਲਦੀ ਹੈ ਬਿਲਕੁਲ ਸਾਫ਼।
ਬਾਈ ਕਹਿੰਦਾ ਵੀ ਸਿੰਗ ਸੁੰਗ ਵਧੀਆ ਬਾਈ, ਇਦਾਂ ਕੋਈ ਮਾਰਦੀ ਮੂਰਦੀ ਨਹੀਂ, ਵੀ ਵਧੀਆ ਸੀਲ ਸਾਊ ਆ। ਬਾਈ ਇਹਦੀ ਜਿਵੇਂ ਮੁੱਲ ਦੀ ਗੱਲ ਕਰੀਏ, ਕਿੰਨਾ ਮੁੱਲ ਕਰਦੇ ਹੋ?
ਮੁੱਲ 55,000 ਰੁਪਈਆ।
ਠੀਕ ਆ, ਕੋਈ ਛੋੜ ਛੂਟ ਕਰ ਦੋਗੇ?
ਬਾਕੀ ਉਦੋਂ ਮੌਕੇ ਤੇ ਕਰ ਦਾਂਗੇ।
ਬਾਕੀ ਮੌਕੇ ਤੇ ਕਰ ਲਿਓ, ਕੋਈ ਦੂਰ ਨੇੜੇ ਕਰ ਲਿਓ ਨਾ। ਲਓ ਬਾਈ ਜੀ ਨੇ ਮੁੱਲ ਇਹਦਾ 55,000 ਕਰਤਾ ਬਾਈ ਜੀ, ਤੇ ਸੌਦਾ ਲਾਉਣ ਦੀ ਤੁਸੀਂ ਖੇਚਲ ਕਰਨੀ ਆ, ਠੀਕ ਆ ਜੀ। ਅੱਛਾ ਵੀਰੇ, ਅੱਛਾ ਆਹ ਝੋਟੀ ਤੇ ਆ ਜਾਓ ਬਾਈ ਜੀ, ਇਹ ਕਿਵੇਂ ਕੀ ਡਿਟੇਲ ਇਹਦੀ?
ਇਹ ਵੀਰੇ ਤੀਜੇ ਸੂਏ ਸੂਣਾ ਇਹਨੇ।
ਤੀਜੇ ਸੂਏ ਸੂਣਾ।
ਹਾਂਜੀ ਹਾਂਜੀ।
ਠੀਕ ਆ।
2 ਮਹੀਨਿਆਂ ਦੀ ਗੱਭਣ ਆ।
ਹਾਂ।
2 ਮਹੀਨਿਆਂ ਦਾ ਟੀਕਾ ਭਰਾਇਆ।
ਯਾਨੀ ਕਿ ਚੈੱਕ ਪਾਸ ਨਹੀਂ ਆਈ?
ਚੈੱਕ ਪਾਸ ਨਹੀਂ।
ਅੱਛਾ, ਦੁੱਧ ਤੋਂ ਡਰਾਈ ਆ?
ਖਾਲੀ ਬਿਲਕੁਲ, ਹਾਂ।
ਖਾਲੀ ਆ, ਠੀਕ ਆ ਵੀਰੇ। ਥਣ ਥੁਣ ਚੈੱਕ ਕਰ ਲਓ। ਵੀਰਾ ਕਹਿੰਦਾ ਥੋੜੀ ਟਾਈਮ ਦੀ ਛੱਡੀ ਵੀਰੇ ਨਾ, ਸਾਂਭ ਸੂੰਭ ਦਾ ਕਰਕੇ ਵੀਰੇ ਉਹਨਾਂ ਗਾਈਆਂ ਜ਼ਿਆਦੇ ਆ ਤੇ ਬਾਈਆਂ ਨੇ ਛੱਡਤੀ ਸੀਗੀ। ਤੇ ਇਹਦਾ ਮੁੱਲ ਕਿ ਇਕੱਠੀਆਂ ਦਾ ਹੀ ਕਰਨਾ ਬਾਈ ਸਾਰੀਆਂ ਦਾ?
ਇਕੱਠੀਆਂ ਦੋ ਝੋਟੀਆਂ ਤੇ ਇੱਕ ਇਹ।
ਠੀਕ ਆ, ਠੀਕ ਆ। ਅੱਛਾ ਵੀਰੇ, ਇਹਦੇ ਵੀ ਸਿੰਗ ਚੈੱਕ ਕਰ ਲਓ ਵੀਰੇ।
ਗੋਲ ਸਿੰਗ ਆ।
ਗੋਲ ਸਿੰਗ ਆ। ਇਹ ਇੱਕ ਸੂਆ ਬਾਈ ਨੇ ਦੁੱਧ ਪੀਤਾ ਹੋਇਆ ਕਰੇ। ਵੀਰੇ, ਇਹਨੇ ਦੁੱਧ ਕਿੰਨਾ ਕੁ ਚਵਾਇਆ ਸੀ ਪਹਿਲੇ ਸੂਏ?
ਸੂਏ ਪੀਤਾ, ਤੀਜੇ।
ਅੱਛਾ, ਤੀਜੇ ਸੂਏ ਸੂਣਾ ਇਹਨੇ ਗਾ। ਕਿੰਨਾ ਦੁੱਧ ਦਿੱਤਾ ਇਹਨੇ ਪਹਿਲਾਂ?
ਇਹਨੇ ਦਿੱਤਾ 12 ਕਿਲੋ ਦਿੱਤਾ।
12 ਕਿਲੋ ਦੁੱਧ ਦਿੱਤਾ ਹੋਇਆ, ਠੀਕ ਆ। ਫਿਰ ਤਾਂ ਹੁਣ ਤਾਂ ਵਾਧੂਗੀ ਤੀਜੇ ਸੂਏ ਨੂੰ ਹੋਰ। ਠੀਕ ਆ। ਅੱਛਾ, ਆਹ ਵੀਰੇ ਜਿਹਦਾ ਕੱਦ ਕਾਠ ਵੱਡੀ ਝੋਟੀ ਆ, ਇਹਦੀ ਕੀ ਡਿਟੇਲ ਆ?
ਇਹ 3 ਸਾਲਾਂ ਦੀ ਵੀਰੇ ਹੈਗੀ ਆ।
ਉਮਰ 3 ਸਾਲ ਆ ਇਹਦੀ।
ਉਮਰ 3 ਸਾਲ ਆ।
ਅੱਛਾ।
ਤੇ AI ਕਰਾਉਣੀ ਸੀ ਪਰ ਸਾਡੇ ਕੋਲ ਹੋਈ ਨਹੀਂ AI।
ਠੀਕ ਆ, ਟਾਈਮ ਨਹੀਂ ਲੱਗਾ ਤੁਹਾਡਾ।
ਹਾਂਜੀ।
ਠੀਕ ਆ, ਠੀਕ ਆ, ਠੀਕ ਆ।
ਹੀਟ ਚ ਆਈ ਸੀ, ਟਾਈਮ ਨਹੀਂ ਲੱਗਾ।
ਅੱਛਾ, ਠੀਕ ਆ, ਠੀਕ ਆ। ਉਦਾਂ ਤੁਹਾਡੇ ਘਰ ਦਾ ਹੀ ਆ ਹਨਾ ਇਹ ਰਬਰ ਕੇ ਲਿਆ ਹੋਇਆ ਆਪਣਾ?
ਨਹੀਂ, ਇਹ ਲਿਆ ਸੀਗਾ ਵੀਰੇ।
ਤੁਸੀਂ ਲਿਆ ਹੋਇਆ?
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਦੇਖ ਲਓ ਵੀਰੇ।
ਸਾਂਭ ਕਰਕੇ ਪਸ਼ੂਆਂ ਦੇ ਵਿੱਚ ਹੁਣ ਸਾਂਭ ਨਹੀਂ ਹੁੰਦੀ ਨਾ।
ਠੀਕ ਆ, ਦੇਖ ਲਓ ਵੀਰੇ, ਵੀਰੇ ਨੇ ਦੱਸਤਾ ਵੀ ਆਪਾਂ ਥੋੜੀ ਜਿਹੀ ਸਾਂਭ ਦਾ ਚੱਕਰ ਕਰਕੇ ਵੇਚਦੇ ਆ। ਉਦਾਂ ਵੀਰੇ ਥਣ ਥੁਣ ਵਧੀਆ ਇਹਦੇ ਵੀ ਚਾਰੇ, ਕੋਈ ਫੋਨ ਛਾਂਗ ਨਹੀਂ, ਚੈੱਕ ਕਰਾ ਦਿੰਦੇ ਆ ਤੁਹਾਨੂੰ।
ਤੇ ਝੋਟੀ ਦਾ ਕੱਦ ਕਾਠ ਬਹੁਤ ਆ ਵੀਰੇ, ਛੋਟੇ ਕੱਦ ਦੀ ਮੰਨ ਕੇ ਨਾ ਲਿਓ ਕੋਈ। ਤੇ ਹਾਂ, ਮੱਝਾਂ ਦੇ ਬਰਾਬਰ ਹੋਈ ਪਈ ਆ ਬਾਈ ਤੋਂ।
ਵੱਡੀ ਮੱਝ ਹੀ ਆ ਕੇ।
ਥੋੜੀ ਜੀ ਇੱਕ AI ਕਰਾਉਣ ਦੀ ਥੋੜੀ ਜਿਹੀ ਟਾਈਮ ਨਹੀਂ ਲੱਗਾ, ਬਾਈ ਕਹਿੰਦਾ ਵੱਡੀ ਹੋ ਗਈ ਥੋੜੀ ਜੀ। ਉਦਾਂ ਬਾਈ ਦੀਆਂ ਘਰੇ ਹਾਂ, ਬਾਈ ਦੇ ਕੱਦ ਕਾਠ ਤੇ ਦੇਖ ਲਓ, ਬਰਾਬਰ ਹੀ ਪਈ ਆ।
ਬਰਾਬਰ ਆਉਂਦੀ ਹੈ।
ਅੱਛਾ ਵੀਰੇ, ਤੇ ਆਹ ਝੋਟੀ ਹੈ ਜਿਵੇਂ ਤੁਹਾਡੀ, ਇਹ ਕਿੰਨੀ ਉਮਰ ਹੈ?
ਇਹ 2.5 ਸਾਲ ਦੀ ਆ।
ਇਹ 2.5 ਸਾਲ ਦੀ ਆ। ਠੀਕ ਆ।
ਸਿੰਗ ਫੰਗ ਇਹਦੇ ਵੀ ਗੋਲ।
ਇਹਦੀ ਵੀ AI ਹੋਈ ਕੋਈ ਹੈ ਕਿ ਨਹੀਂ?
ਨਹੀਂ, ਇਹਦੀ ਨਹੀਂ ਹੋਈ ਇਹ।
ਅੱਛਾ, ਇਹਦੀ ਵੀ ਨਹੀਂ ਕਰਾਈ। ਊਂ ਹੀਟ ਚ ਆਈਆਂ ਹੋਈਆਂ ਸੀ?
ਹੀਟ 'ਚ ਨਹੀਂ, ਇਹ ਨਹੀਂ ਆਈ, ਆਈ।
ਅੱਛਾ, ਆਹ ਹੀਟ ਚ ਆਈ ਹੋਈ ਆ ਵੀਰਾ ਕਹਿੰਦਾ। ਅੱਛਾ, ਠੀਕ ਆ ਵੀਰੇ। ਤੇ ਇਹਦਾ ਤਾਂ ਕੱਦ ਕਾਠ ਵੀਰੇ ਹਜੇ ਜਿਵੇਂ ਜਿਸ ਹਿਸਾਬ ਨਾਲ ਉਮਰ ਆ, ਉਸ ਹਿਸਾਬ ਨਾਲ ਕੱਦ ਕਾਠ ਵਧੀਆ ਵਾ। ਤੇ ਸਿੰਗਾਂ ਸੁੰਗਾਂ ਦੀਆਂ ਚੈੱਕ ਕਰ ਲਓ ਵੀਰੇ, ਵਧੀਆ ਗੋਲ ਸਿੰਗ ਆ, ਕੋਈ ਬਾਹਲਾ ਖੁੱਲਾ ਸਿੰਗ ਨਹੀਂ।
ਮੋਹਰਾ ਨਸਲ ਹੈਗੀ ਨਾਲ।
ਠੀਕ ਆ, ਮੋਹਰਾ ਨਸਲ ਆ। ਵੀਰਾ ਕਹਿੰਦਾ ਵੀ ਆਪਾਂ ਦੱਸ ਕੇ ਲਈਆਂ ਹੋਈਆਂ, ਅੱਗੇ ਜਦੋਂ ਲਈਆਂ ਸੀ ਸ਼ੌਂਕ ਨੂੰ ਲਈਆਂ ਸੀ, ਥੋੜਾ ਜਿਹਾ ਸਾਂਭ ਸੂੰਭ ਦੁੱਖੋ ਜਾਂਦੀਆਂ। ਅੱਛਾ ਵੀਰੇ, ਜਿਵੇਂ ਇਹ ਤਿੰਨ ਝੋਟੀਆਂ ਤੁਸੀਂ ਦਿਖਾਤੀਆਂ, ਡਿਟੇਲ ਦੇਤੀ ਆ, ਇਹਨਾਂ ਤਿੰਨਾਂ ਦਾ ਮੁੱਲ ਕੀ ਕਰਦੇ ਹੋ?
ਮੁੱਲ ਇਹਨਾਂ ਦਾ ਜਿਹੜੇ ਵੀਰੇ ਉਹ 170 ਆ।
ਅੱਛਾ, 170।
ਬਾਕੀ ਮੌਕੇ ਤੇ ਜਿਹੜਾ ਹੋਊਗਾ ਵੀ ਕਰ।
ਠੀਕ ਆ, ਠੀਕ ਆ। ਚਲੋ ਵੀਰੇ ਨੇ 170 ਮੁੱਲ ਕੀਤਾ ਬਾਈ ਕਹਿੰਦਾ। ਬਾਈ ਕਹਿੰਦਾ ਬਾਕੀ ਮੌਕੇ ਤੇ ਆਪਾਂ ਮਾਣ ਤਾਣ ਕਰ ਦਾਂਗੇ। ਜੇ ਵੀਰੇ ਕਿਸੇ ਨੇ ਚਾਰੇ ਪਸ਼ੂ ਖਰੀਦਣੇ ਹੋਏ ਤਾਂ ਥੋੜਾ ਜਿਹਾ ਮਾਣ ਤਾਣ ਵੱਧ ਹੋ ਜਾਊਗਾ। ਤੇ ਵੀਰਾ ਕਹਿੰਦਾ ਆਪਾਂ ਕੱਲਾ ਕੱਲਾ ਵੀ ਪਸ਼ੂ ਦੇ ਦਾਂਗੇ। ਤੇ ਇੱਕ ਬੇਨਤੀ ਵੀਰੇ ਵੱਲੋਂ ਹੈਗੀ ਆ ਵੀ ਕੋਈ ਆਪਾਂ ਨੂੰ ਨਾ ਕੱਟਿਆਂ ਵਾਲਾ ਫੋਨ ਨਾ ਲਾਵੇ, ਘਰੇ ਰੱਖਣ ਨੂੰ ਪਸ਼ੂ ਬਾਈ ਕਹਿੰਦਾ ਆਪਾਂ ਦੇਣੇ। ਹਾਂ, ਇਹ ਬਾਈ ਦੀ ਬੇਨਤੀ ਆ। ਤੇ ਬਾਕੀ ਤੁਹਾਨੂੰ ਪਸ਼ੂ ਦਿਖਾਤੇ ਆ ਤੇ ਬਾਈ ਦਾ ਨੰਬਰ ਵੀ ਆਪਾਂ ਬੁਲਾਣੇ। ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
99145।
ਹਾਂਜੀ।
26699।
ਦੁਬਾਰੇ ਬੋਲ ਦਿਓ।
99145 26699।
26699। ਬਾਈ ਦਾ ਵੀਰੇ ਨੇੜੇ ਸਿੱਧਵਾਂ ਬੇਟ ਸ਼ਹਿਰ ਪੈਂਦਾ ਵਾ ਛੋਟਾ ਜਿਹਾ।
ਲਾਡੀ ਨਾਮ ਮੇਰਾ।
ਲਾਡੀ ਨਾਂ ਵੀਰੇ ਦਾ। ਤੇ ਸਿੱਧਵਾਂ ਬੇਟ ਤੋਂ ਜਿਹੜੀ ਕਿਸ਼ਨਪੁਰੇ ਨੂੰ ਰੋਡ ਜਾਂਦੀ ਆ, ਉਹਦੇ ਉੱਤੇ ਹੀ ਘਰ ਆ ਬੋਪਾਰਾਏ ਕਲੋਨੀ ਵਿੱਚ। ਵੀਰੇ ਨਾਲ ਸੰਪਰਕ ਕਰ ਲਿਓ।
ਵਾਲੀ ਵਰਕਸ਼ਾਪ ਨਾਲ ਹੀ ਆ।
ਟਰੈਕਟਰਾਂ ਦੀ ਵਰਕਸ਼ਾਪ ਦੇ ਕੋਲੋਂ ਹੀ ਰਾਹ ਮੁੜਦਾ ਬਾਈ ਦਾ, ਤੇ ਬਾਈ ਨਾਲ ਸੰਪਰਕ ਕਰ ਲਿਓ। ਸੌਦਾ ਲਾਉਣ ਦੀ ਖੇਚਲ ਜ਼ਰੂਰੀ ਕਰਨੀ ਆ। ਤੇ ਧੰਨਵਾਦ ਬਾਈ ਜੀ, ਚੈਨਲ ਨੂੰ ਵੱਧ ਤੋਂ ਵੱਧ ਲਾਈਕ ਸਬਸਕ੍ਰਾਈਬ ਜ਼ਰੂਰ ਕਰੋ। ਸਤਿ ਸ੍ਰੀ ਅਕਾਲ।